ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dashing Punjabi Suits ਚੈਨਲ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਸਾਡੀਆਂ ਲਾਸਟ ਵਾਲੀ ਵੀਡੀਓਜ਼ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਸੋ ਇਦਾਂ ਹੀ ਸਾਡੇ ਵੀਡੀਓ ਨੂੰ ਪਿਆਰ ਦਿੰਦੇ ਰਹੋ ਤੇ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਸਾਨੂੰ ਜਰੂਰ ਦੱਸਿਆ ਕਰੋ। ਸੋ ਕਮੈਂਟ ਕਰਕੇ ਸਾਨੂੰ ਜਰੂਰ ਦੱਸਿਆ ਕਰੋ ਕਿ ਸਾਡੇ ਸੂਟ ਐਡ ਤੁਹਾਨੂੰ ਕਿਵੇਂ ਦੇ ਲੱਗਦੇ ਨੇ। ਸੋ ਬਾਕੀ ਹੋਰ ਵੀ ਜੇ ਇਹਨਾਂ ਤੋਂ ਇਲਾਵਾ ਵੀ ਤੁਹਾਨੂੰ ਹੋਰ ਵੀ ਕਲੈਕਸ਼ਨ ਚਾਹੀਦੀ ਹੈ, ਸੂਟ ਰੈਡੀ ਕਰਵਾਉਣੇ ਆ, ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ WhatsApp number ਹੈਗਾ 7814942347। ਸੋ ਆਪਾਂ ਸੂਟ ਦਿਖਾਣੇ ਆ ਜੀ ਅੱਜ ਜਿਹੜੇ ਸਰਦੀਆਂ ਵਾਲੇ ਸੂਟ ਆਏ ਨੇ ਚੈੱਕ ਦੇ ਵਿੱਚ, ਬਹੁਤ ਸੋਹਣੇ, ਬਹੁਤ ਸੋਹਣੇ ਸੂਟ ਤੇ ਸਾਰੇ ਸਰਦਾਰੀ ਸੂਟ ਨੇ ਇਹ। ਸੋ ਇਹ ਵਾਲੀ ਜਿਹੜੀ ਸ਼ਰਟ ਆਏਗੀ, ਸੋ ਤੁਸੀਂ ਇਹਦੇ ਉੱਪਰ ਵਰਕ ਵੀ ਕਰਵਾ ਸਕਦੇ ਹੋ, ਜੇ ਤੁਸੀਂ ਇਹਦੇ ਕੋਈ ਵੀ ਡਿਜ਼ਾਈਨਿੰਗ ਕਰਵਾਉਣੀ ਹੈ ਉਹ ਵੀ ਕਰਵਾ ਸਕਦੇ ਹੋ। ਔਰ ਇਹ ਜਿਹੜੀ ਇਹਦੇ ਨਾਲ ਆਏਗੀ ਬਾਟਮ, ਜਿਹੜੀ ਬਾਟਮ ਹੈ ਉਹ ਵੀ ਡਬਲ ਸ਼ੇਡ ਦੀ ਆਏਗੀ, ਹਲਕੇ ਹਲਕਾ ਜਿਹੜਾ ਸ਼ਾਈਨਿੰਗ ਹੈ। ਸੋ ਸ਼ਰਟ ਦੇ ਨਾਲ ਦੀ ਹੀ ਮੈਚਿੰਗ ਹੋਏਗੀ। ਨੈਕਸਟ ਕਲਰ ਇਹਦੇ ਵਿੱਚ ਆ ਗਿਆ, ਇਹ ਵੀ ਬਹੁਤ ਸੋਹਣਾ ਸ਼ੇਡ ਹੈ। ਇਹ ਸ਼ਰਟ ਆਏਗੀ ਔਰ ਇਹ ਵਾਲੀ ਜਿਹੜੀ ਇਹਦੇ ਨਾਲ ਬਾਟਮ ਆਏਗੀ। ਸੋ ਇਹ ਤੁਸੀਂ ਵਿਦਆਊਟ ਲਾਈਨਿੰਗ ਵੀ ਇਹ ਜਿਹੜੇ ਸਟਿਚ ਕਰਵਾ ਸਕਦੇ ਹੋ। ਬਹੁਤ ਸੋਹਣਾ ਫਾਈਨ ਕੁਆਲਿਟੀ ਦਾ ਪਸ਼ਮੀਨਾ ਜੀ ਇਹ, ਬਿਲਕੁਲ ਲਾਈਟ weight ਹੋਏਗਾ ਸੂਟ ਇਹ ਵਾਲਾ। ਉਸ ਤੋਂ ਬਾਅਦ ਨੈਕਸਟ ਸ਼ੇਡ ਆ ਗਿਆ ਜੀ, ਇਹ ਵਾਲਾ ਮਸਟਰਡ ਜਿਹਾ ਸ਼ੇਡ ਆਏਗਾ ਔਰ ਇਹ ਵਾਲੀ ਇਹਦੀ ਬਾਟਮ ਆਏਗੀ ਇਹਦੇ ਨਾਲ। ਸੋ ਜੇ ਤੁਸੀਂ ਇਹਨਾਂ ਨਾਲ ਦੁਪੱਟੇ ਵੀ ਰੈਡੀ ਕਰਵਾਉਣੇ ਆ, ਤੁਸੀਂ ਦੁਪੱਟੇ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਉਸ ਤੋਂ ਬਾਅਦ ਇਹ ਵਾਲਾ ਸੂਟ ਆਏਗਾ ਜੀ। ਇਹ ਜਿਹੜਾ ਤੁਸੀਂ ਜਿਹੜੇ ਚੈੱਕ ਵਾਲੇ ਤੁਹਾਨੂੰ ਮੈਂ ਸੂਟ ਦਿਖਾਏ, ਉਹਦੇ ਵੀ ਤੁਸੀਂ ਆਲ ਓਵਰ ਵੀ ਸੂਟ ਲੈ ਸਕਦੇ ਹੋ। ਇਹ ਸੂਟ ਆਏਗਾ ਆਲ ਓਵਰ। ਬਾਕੀ ਮੈਚਿੰਗ ਵੀ ਆਪਾਂ ਤੁਹਾਨੂੰ ਸੇਮ ਦਿਖਾ ਦਿੱਤੇ ਇਹਦੇ ਨਾਲ ਦੇ, ਤੇ ਆਲ ਓਵਰ ਵੀ ਆਏਗਾ। ਕਈ ਕਸਟਮਰ ਦੀ ਡਿਮਾਂਡ ਹੁੰਦੀ ਕਿ ਆਲ ਓਵਰ ਸੂਟ ਪਸੰਦ ਕਰਦੇ ਆ, ਸੋ ਆਪਾਂ ਆਲ ਓਵਰ ਵੀ ਉਹਨਾਂ ਲਈ ਲੈ ਕੇ ਆਏ ਆ। ਸੋ ਨੈਕਸਟ ਮਸਟਰਡ ਸ਼ੇਡ, ਜੋ ਆਪਾਂ ਤੁਹਾਨੂੰ ਪਹਿਲਾਂ ਇਹਦੇ ਵਿੱਚ ਮੈਚਿੰਗ ਵੀ ਦਿਖਾਇਆ ਤੇ ਆਪਣੇ ਕੋਲੇ ਆਲ ਓਵਰ ਸੂਟ ਵੀ ਹੈਗਾ। ਸੋ ਸਾਰੇ ਸ਼ੇਡ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਸੋਹਣੇ ਆਏ ਹੋਏ ਨੇ। ਸੋ ਜਿਹੜਾ ਵੀ ਕਲਰ ਤੁਹਾਨੂੰ ਵਧੀਆ ਲੱਗਦਾ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਸਾਡੇ WhatsApp number ਦੇ ਉੱਪਰ ਭੇਜ ਸਕਦੇ ਹੋ ਮੈਸੇਜ। ਇੱਕ ਇਹ ਕਲਰ ਆ ਗਿਆ, ਸੋ ਆਪਾਂ ਰਿਪੀਟ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਦੁਬਾਰਾ। ਇੱਕ ਸ਼ੇਡ ਇਹ ਵਾਲਾ ਆਏਗਾ। ਇਹ ਸੂਟ ਹੈ ਜਿਹੜੇ ਆਲ ਓਵਰ ਹੈ ਦੋਨੋਂ, ਸੋ ਮੈਚਿੰਗ ਵੀ ਲੈ ਸਕਦੇ ਹੋ, ਆਲ ਓਵਰ ਵੀ। ਉਸ ਤੋਂ ਬਾਅਦ ਜਿਹੜਾ ਇਹ ਵਾਲਾ ਆਲ ਓਵਰ ਸੂਟ ਤੁਹਾਨੂੰ ਦਿਖਾਇਆ, ਇਹਦੇ ਵਿੱਚ ਆਪਣੇ ਕੋਲ ਇਹ ਵਾਲਾ ਮੈਚਿੰਗ ਦੇ ਵਿੱਚ ਵੀ ਹੈਗਾ। ਇਹ ਆਏਗਾ ਮੈਚਿੰਗ ਦੇ ਵਿੱਚ।
ਨੈਕਸਟ ਸ਼ੇਡ ਇਹ ਵਾਲਾ ਆਏਗਾ, ਇਹ ਵਾਲਾ, ਇਹਦੇ ਨਾਲ ਇਹ ਵਾਲੀ ਬਾਟਮ ਹੈ ਔਰ ਇਹ ਸ਼ਰਟ ਆਏਗੀ ਇਹਦੀ। ਲਾਸਟ ਕਲਰ ਹੈ ਗ੍ਰੀਨ। ਗ੍ਰੀਨ ਦੇ ਨਾਲ ਇਹ ਵਾਲੀ ਬਾਟਮ ਆਏਗੀ। ਸੋ ਜਿਹੜਾ ਸੂਟ ਵਧੀਆ ਲੱਗਿਆ, ਉਹਦਾ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰਕੇ ਆਪਣਾ ਆਰਡਰ ਹੈ ਜਿਹੜਾ ਬੁੱਕ ਕਰ ਸਕਦੇ ਹੋ। ਬਾਕੀ ਇਹਨਾਂ ਦੇ ਪ੍ਰਾਈਸਿਸ ਪੁੱਛਣ ਲਈ ਵੀ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਵੀ ਮੈਸੇਜ ਕਰ ਦਿਓ, ਤਾਂ ਆਪਾਂ ਤੁਹਾਨੂੰ ਪ੍ਰਾਈਸ ਹੈ ਜਿਹੜੇ ਦੱਸ ਦਵਾਂਗੇ, ਜਿਹੜਾ ਸੂਟ ਤੁਹਾਨੂੰ ਵਧੀਆ ਲੱਗੇਗਾ। ਅੱਜ ਲਈ ਧੰਨਵਾਦ।